26 ਜੂਨ ਨੂੰ ਇਮੀਗ੍ਰੇਸ਼ਨ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਸਕਿੱਲ ਲੈਵਲ 4 ਜਾਂ 5 ਰੋਲਸ ਵਾਲੇ ਨੇ, ਲੋਅਰ ਸਕਿੱਲ ਲੈਵਲ ਰੋਲਸ ਨੇ, ਐਕ੍ਰੈਡਿਟਡ ਵਰਕ ਵੀਜ਼ਾ ਹੋਲਡਰਸ, ਉਹ ਆਪਣੇ ਪਾਰਟਨਰਸ ਨੂੰ ਤੇ ਚਿਲਡਰਨ ਨੂੰ ਸਪੋਰਟ ਨਹੀਂ ਕਰ ਸਕਦੇ ਫਰੋਮ that ਡੇ। ਪਹਿਲੇ ਇਮੀਗ੍ਰੇਸ਼ਨ ਅਨਾਉਂਸ ਕਰਦੀ ਸੀ, ਅੱਜ ਤੋਂ 1 ਮੰਥ ਬਾਅਦ ਜਿਹੜਾ ਨਹੀਂ ਤੁਸੀਂ ਸਪੋਰਟ ਕਰ ਪਾਓਗੇ, ਉਦੋਂ ਤੱਕ ਅਸੀਂ ਐਪਲੀਕੇਸ਼ਨਸ ਐਕਸੈਪਟ ਕਰਾਂਗੇ। ਅੱਜ ਕੱਲ੍ਹ ਜਿਸ ਦਿਨ ਅਨਾਉਂਸ ਹੁੰਦਾ ਹੈ, ਉਸੇ ਦਿਨ ਤੋਂ ਹੀ ਬੰਦ ਕਰ ਦਿੰਦੇ ਨੇ ਤਾਂ ਕਿ ਰਸ਼ ਨਾ ਆਏ ਐਪਲੀਕੇਸ਼ਨਸ ਦਾ।
ਜੀ ਜੀ
ਜਿਹੜੇ ਐਸੈਂਸ਼ੀਅਲ ਸਕਿੱਲ ਵੀਜ਼ਾ ਹੋਲਡਰ ਨੇ, ਉਹ ਉਹਨਾਂ ਦਾ ਜਿਹੜਾ 29.66 ਜੇ ਪੇ ਹੈਗੀ ਹੈ, ਉਹ ਵਿਜ਼ਿਟਰ ਤੇ ਬੁਲਾ ਸਕਦੇ ਨੇ ਆਪਣੇ ਪਾਰਟਨਰਸ ਨੂੰ ਤੇ ਆਫ ਕੋਰਸ ਚਿਲਡਰਨ ਨੂੰ ਵੀ, but otherwise accredited employer work visa holder lower skill level ਵਾਲੇ ਨਹੀਂ ਸਪੋਰਟ।
ਨਹੀਂ ਬੁਲਾ ਸਕਦੇ। ਸੋ ਉਹਨਾਂ ਦਾ ਫਿਰ ਸੋਲੂਸ਼ਨ ਕੀ ਆ, ਅੱਗੇ ਕਰ ਕੀ ਸਕਦੇ ਆ? ਕਿਉਂਕਿ
ਉਹਦੇ 'ਚ ਇੱਕ ਤੇ ਹੈ ਸੋਲੂਸ਼ਨ ਆਫ ਕੋਰਸ ਇਹ ਹੈ ਕਿ ਤੁਸੀਂ ਆਪਣਾ ਸਕਿੱਲ ਲੈਵਲ ਇੰਪਰੂਵ ਕਰ ਸਕਦੇ ਹੋ, ਹਾਇਰ ਸਕਿੱਲ ਰੋਲ ਤੇ ਜਾ ਸਕਦੇ ਹੋ। ਕਾਮਨ ਐਗਜ਼ਾਮਪਲ ਹੁੰਦੀ ਹੈ supervisor to manager, cook to chef. ਜੇ ਕੋਈ ਕਾਰਪੈਂਟਰ ਅਸਿਸਟੈਂਟ ਹੈ, ਟ੍ਰੇਡ ਅਸਿਸਟੈਂਟ ਹੈ, ਉਹ ਆਪਣੀ ਟ੍ਰੇਡ ਦੇ ਵਿੱਚ ਜਾ ਸਕਦੇ ਨੇ, ਜਿਵੇਂ ਐਜ਼ ਅ ਕਾਰਪੈਂਟਰ ਤੇ ਹੈਂਡੀਮੈਨ ਤੋਂ ਹਾਇਰ ਪੋਜੀਸ਼ਨ ਤੇ ਜਾ ਸਕਦੇ ਨੇ। ਸਕਿੱਲ ਲੈਵਲ ਇੰਪਰੂਵ ਕਰ ਸਕਦੇ ਨੇ ਆਪਣਾ ਹਾਇਰ ਸਕਿੱਲ ਦਾ ਵੀਜ਼ਾ ਪਾ ਕੇ। ਜਦੋਂ ਵੀਜ਼ਾ ਪਾਉਂਦੇ ਨੇ ਤੇ ਉਹ ਆਪਣੇ ਪਾਰਟਨਰ ਤੇ ਬੱਚਿਆਂ ਦਾ ਨਾਲ ਵੀਜ਼ਾ ਪਾ ਸਕਦੇ ਨੇ।
Accredited Employer work ਵੀਜ਼ਾ ਤੇ ਹੈਗੇ ਆ, ਉਹਨਾਂ ਦੇ 3 ਸਾਲ ਮੰਨ ਲਓ ਪੂਰੇ ਹੋ ਜਾਂਦੇ ਆ ਤੇ ਉਹ ਨਹੀਂ ਜਾਣਾ ਚਾਹੁੰਦੇ 12 ਮਹੀਨੇ ਦੇ ਲਈ ਬਾਹਰ, ਸੋ ਉਹ ਆਪਣੇ ਵੀਜ਼ਾ, ਸਟੂਡੈਂਟ ਵੀਜ਼ਾ ਪਾ ਸਕਦੇ ਆ?
ਹਾਂਜੀ, ਉਹ ਪਾ ਸਕਦੇ ਨੇ। ਅੱਗੇ ਆਪਣੀ ਸਕਿੱਲ ਹਾਂਜੀ, ਸਕਿੱਲ ਇੰਪਰੂਵ ਕਰ ਸਕਦੇ ਨੇ, ਬਟ ਉਹ ਸਟੂਡੈਂਟ ਵੀਜ਼ਾ ਦਾ ਟਾਈਮ ਜਿਹੜਾ ਹੈ ਉਹ ਸਟੈਂਡ ਡਾਊਨ ਦੇ ਵਿੱਚ ਨਹੀਂ ਆਏਗਾ।
ਸੋ ਉਹਨਾਂ ਨੂੰ ਬਾਹਰ ਨਹੀਂ ਜਾਣ ਦੀ ਲੋੜ। ਨਹੀਂ ਆਏਗਾ।
ਹਾਂਜੀ, ਉਹ ਇੱਦਾਂ ਹੋ ਜਾਂਦਾ ਕਈ ਵਾਰੀ ਕਿ ਇੱਕ ਪਾਰਟਨਰ ਨੇ ਐਕ੍ਰੈਡਿਟਡ Employer work ਵੀਜ਼ਾ ਪਾਇਆ ਤੇ ਨਾਲ ਦੇ ਪਾਰਟਨਰ ਨੇ ਉਹ ਵਾਲਾ ਡਿਪੈਂਡੈਂਟ ਵੀਜ਼ਾ ਪਾਇਆ, ਉਸ ਤੋਂ ਬਾਅਦ ਦੂਜੇ ਪਾਰਟਨਰ ਨੇ ਐਕ੍ਰੈਡਿਟਡ Employer 3 ਸਾਲ ਦਾ ਲੈ ਲਿਆ।
ਜੀ ਜੀ ਜੀ
ਇੱਦਾਂ ਕਰਕੇ ਵੀ ਪਾਰਟਨਰਸ ਜਿਹੜੇ ਨੇ ਉਹ ਜਿਵੇਂ ਵਰਕ ਟੂਗੇਦਰ ਉਹ ਕਰ ਸਕਦੇ ਨੇ।
ਕਰ ਸਕਦੇ ਆ। ਜੀ ਜੀ ਜੀ
ਇਨ ਨੀਅਰ ਫਿਊਚਰ ਦੇ ਵਿੱਚ ਤੇ ਇਮੀਗ੍ਰੇਸ਼ਨ ਦਾ ਪਰਪਸ ਹੀ ਇਹੀ ਹੈ ਇਸ ਟਾਈਮ ਦੇ ਉੱਤੇ ਕਿ ਨੰਬਰਸ ਘਟਾਣੇ, ਜਿਹੜੇ ਮਾਈਗ੍ਰੈਂਟ ਵਰਕਰਸ ਵੀਜ਼ਾ ਐਪਲੀਕੇਸ਼ਨਸ, ਉਹ ਨੰਬਰ ਘਟਾਣੇ, specially for lower skill roles.
ਘਟਾਉਣੇ। ਜੀ ਜੀ ਜੀ
ਤੇ ਇਸ ਕਰਕੇ ਨੀਅਰ ਫਿਊਚਰ ਦੇ ਵਿੱਚ ਤੇ ਨੈਗੇਟਿਵ ਚੇਂਜਸ ਹੀ ਆਪਾਂ ਐਕਸਪੈਕਟ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ ਤੇ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੀ ਹਾਂ ਲੈ ਕੇ ਕੁਝ ਨਵੀਆਂ ਜਾਣਕਾਰੀਆਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ। ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ Zenith ਇੰਮਗ੍ਰੇਸ਼ਨ ਤੋਂ Sukhpreet ਨੇ। ਸਤਿ ਸ਼੍ਰੀ ਅਕਾਲ Sukhpreet.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਠੀਕ ਠਾਕ ਜੀ, ਠੀਕ ਠਾਕ ਜੀ।
ਤੇ welcome ਬੈਕ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਟੂਡੀਓ ਦੇ ਵਿੱਚ।
Thank you Jassi, Thank you.
ਤੇ ਅੱਛਾ Sukhpreet, ਇੱਕ ਖਾਸ ਜਿਹੜੀ ਪਿੱਛੇ ਜੇ ਹੁਣ ਨਵੀਂ ਅਪਡੇਟ ਆਈ ਹੈ ਇਮੀਗ੍ਰੇਸ਼ਨ ਦੀ, ਜਿਹਦੇ ਨਾਲ ਬਹੁਤ ਸਾਰੇ ਮਾਈਗ੍ਰੈਂਟਸ ਪ੍ਰਭਾਵਿਤ ਹੋਏ ਆ ਪਾਰਟਨਰਸ਼ਿਪ ਵੀਜ਼ਾ ਨੂੰ ਲੈ ਕੇ, ਕੀ ਖਾਸ ਜਾਣਕਾਰੀ ਉਹ ਡੀਟੇਲਸ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸੋ।
ਉਹਦੇ 'ਚ 26 ਜੂਨ ਨੂੰ ਇਮੀਗ੍ਰੇਸ਼ਨ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਸਕਿੱਲ ਲੈਵਲ 4 ਜਾਂ 5 ਰੋਲਸ ਵਾਲੇ ਨੇ, ਲੋਅਰ ਸਕਿੱਲ ਲੈਵਲ ਰੋਲਸ ਨੇ, Accredited work visa holders, ਉਹ ਆਪਣੇ ਪਾਰਟਨਰਸ ਨੂੰ ਤੇ ਚਿਲਡਰਨ ਨੂੰ support ਨਹੀਂ ਕਰ ਸਕਦੇ ਫਰੋਮ that ਡੇ। ਪਹਿਲੇ ਇਮੀਗ੍ਰੇਸ਼ਨ ਅਨਾਉਂਸ ਕਰਦੀ ਸੀ, ਅੱਜ ਤੋਂ 1 ਮੰਥ ਬਾਅਦ ਜਿਹੜਾ ਨਹੀਂ ਤੁਸੀਂ support ਕਰ ਪਾਓਗੇ, ਉਦੋਂ ਤੱਕ ਅਸੀਂ ਐਪਲੀਕੇਸ਼ਨਸ ਐਕਸੈਪਟ ਕਰਾਂਗੇ। ਅੱਜ ਕੱਲ੍ਹ ਜਿਸ ਦਿਨ ਅਨਾਉਂਸ ਹੁੰਦਾ ਹੈ, ਉਸੇ ਦਿਨ ਤੋਂ ਹੀ ਬੰਦ ਕਰ ਦਿੰਦੇ ਨੇ ਤਾਂ ਕਿ ਰਸ਼ ਨਾ ਆਏ ਐਪਲੀਕੇਸ਼ਨਸ ਦਾ। ਸੋ ਉਹਦੇ 'ਚ ਜੇ ਐਪਲੀਕੈਂਟ ਦਾ ਸਕਿੱਲ ਲੈਵਲ, ਜੇ ਸਪੋਰਟਿੰਗ ਪਾਰਟਨਰ ਦਾ ਸਕਿੱਲ ਲੈਵਲ 4 ਜਾਂ 5 ਹੈ, ਤੇ ਉਹ ਆਪਣੀ ਫੈਮਿਲੀ ਜਾਂ ਬੱਚਿਆਂ ਨੂੰ support ਨਹੀਂ ਕਰ ਸਕਦੇ ਅਨਲੈਸ ਜਾਂ ਤੇ ਉਹਨਾਂ ਦੀ 1.5 ਟਾਈਮਸ ਮੀਡੀਅਨ ਵੇਜ ਹੋਏ ਜਾਂ ਉਹ ਵਰਕ ਟੂ ਰੈਜ਼ੀਡੈਂਸ ਪਾਥਵੇ ਤੇ ਹੋਣ ਜਾਂ ਉਹਨਾਂ ਦਾ ਕਰੰਟ ਵੀਜ਼ਾ ਚੱਲ ਰਿਹਾ ਹੋਏ ਪਾਰਟਨਰ ਦਾ ਚੱਲ ਰਿਹਾ ਹੋਏ, ਤੇ ਫਿਰ ਉਹ ਅੱਗੇ ਫਰਦਰ ਵੀ support ਕਰ ਸਕਦੇ ਨੇ ਤੇ ਜਾਂ 26 ਜੂਨ ਨੂੰ ਐਪਲੀਕੇਸ਼ਨ ਪਈ ਹੋਏ ਤੇ ਫਿਰ ਉਹ ਅੱਗੇ support ਕਰ ਸਕਦੇ ਨੇ।
ਪਈ ਹੋਵੇ
ਅਦਰਵਾਈਜ਼ ਸਕਿੱਲ ਲੈਵਲ 4 ਤੇ 5 ਰੋਲ ਵਾਲੇ ਜਿਹੜੇ ਐਪਲੀਕੈਂਟਸ ਨੇ, ਉਹ
ਨਹੀਂ ਕਰ ਸਕਦੇ।
ਵਰਕ ਵੀਜ਼ਾ ਹੋਲਡਰ ਨੇ, ਉਹ ਆਪਣੇ ਪਾਰਟਨਰਸ ਨੂੰ support ਨਹੀਂ ਕਰ ਪਾਉਣਗੇ।
ਨਹੀਂ ਕਰ ਸਕਦੇ, ਬੱਚਿਆਂ ਨੂੰ ਵੀ, ਪਾਰਟਨਰਸ ਨੂੰ ਵੀ, ਈਵਨ ਵਿਜ਼ਿਟਰ ਤੇ ਵੀ ਨਹੀਂ ਬੁਲਾ ਸਕਦੇ।
ਹਾਂਜੀ, ਨਾ ਵਰਕ ਵਿਜ਼ਿਟ ਨਹੀਂ। ਜਿਹੜੇ ਐਸੈਂਸ਼ੀਅਲ ਸਕਿੱਲ ਵੀਜ਼ਾ ਹੋਲਡਰ ਨੇ, ਉਹ ਉਹਨਾਂ ਦਾ ਜਿਹੜਾ 29.66 ਜੇ ਪੇ ਹੈਗੀ ਹੈ, ਉਹ ਵਿਜ਼ਿਟਰ ਤੇ ਬੁਲਾ ਸਕਦੇ ਨੇ ਆਪਣੇ ਪਾਰਟਨਰਸ ਨੂੰ ਤੇ ਆਫ ਕੋਰਸ ਚਿਲਡਰਨ ਨੂੰ ਵੀ, but otherwise accredited employer work visa holder lower skill level ਵਾਲੇ ਨਹੀਂ support ਕਰ ਸਕਦੇ।
ਨਹੀਂ ਬੁਲਾ ਸਕਦੇ। ਸੋ ਉਹਨਾਂ ਦਾ ਫਿਰ ਸੋਲੂਸ਼ਨ ਕੀ ਆ, ਅੱਗੇ ਕਰ ਕੀ ਸਕਦੇ ਆ? ਕਿਉਂਕਿ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਲਈ ਤਾਂ ਰਾਹ ਬੰਦ ਹੋ ਗਿਆ, ਹਨਾ?
ਯੈਸ।
ਕਿ ਉਹ ਕਿਉਂਕਿ ਇਦਾਂ ਆਪਣੇ ਜਿੱਦਾਂ ਆਪਣੇ ਇੰਡੀਅਨ ਆਪਾਂ ਕਲਚਰ ਦੀ ਗੱਲ ਕਰੀਏ, ਜਿਹੜੇ ਸਪਾਊਸ ਹੁੰਦੇ ਆ ਨਾਲ ਦੇ, ਹਨਾ, ਪਾਰਟਨਰ ਹੁੰਦੇ ਆ, ਆਫ ਕੋਰਸ ਉਹ ਇਹ ਸੋਚਦੇ ਆ ਕਿ ਇਹ ਜਾਣ ਕੇ ਨਹੀਂ ਬੁਲਾ ਰਹੇ, ਹਨਾ, ਕਿਉਂਕਿ ਸਾਰਿਆਂ ਨੂੰ ਇਨਫੋਰਮੇਸ਼ਨ ਨਹੀਂ ਹੁੰਦੀ India ਬੈਠਿਆਂ ਨੂੰ ਕਿ ਇਹ ਐਕਚੁਅਲੀ ਚੇਂਜਸ ਹੈਗੇ ਆ। ਸੋ ਉਹ ਕੀ ਕਰ ਸਕਦੇ ਨੇ ਹੁਣ?
ਉਹਦੇ 'ਚ ਇੱਕ ਤੇ ਹੈ ਸੋਲੂਸ਼ਨ ਆਫ ਕੋਰਸ ਇਹ ਹੈ ਕਿ ਤੁਸੀਂ ਆਪਣਾ ਸਕਿੱਲ ਲੈਵਲ ਇੰਪਰੂਵ ਕਰ ਸਕਦੇ ਹੋ, ਹਾਇਰ ਸਕਿੱਲ ਰੋਲ ਤੇ ਜਾ ਸਕਦੇ ਹੋ। ਕਾਮਨ ਐਗਜ਼ਾਮਪਲ ਹੁੰਦੀ ਹੈ supervisor to manager, cook to chef. ਜੇ ਕੋਈ ਕਾਰਪੈਂਟਰ ਅਸਿਸਟੈਂਟ ਹੈ, ਟ੍ਰੇਡ ਅਸਿਸਟੈਂਟ ਹੈ, ਉਹ ਆਪਣੀ ਟ੍ਰੇਡ ਦੇ ਵਿੱਚ ਜਾ ਸਕਦੇ ਨੇ, ਜਿਵੇਂ ਐਜ਼ ਅ ਕਾਰਪੈਂਟਰ ਤੇ ਹੈਂਡੀਮੈਨ ਤੋਂ ਹਾਇਰ ਪੋਜੀਸ਼ਨ ਤੇ ਜਾ ਸਕਦੇ ਨੇ। ਸਕਿੱਲ ਲੈਵਲ ਇੰਪਰੂਵ ਕਰ ਸਕਦੇ ਨੇ ਆਪਣਾ ਹਾਇਰ ਸਕਿੱਲ ਦਾ ਵੀਜ਼ਾ ਪਾ ਕੇ। ਜਦੋਂ ਵੀਜ਼ਾ ਪਾਉਂਦੇ ਨੇ ਤੇ ਉਹ ਆਪਣੇ ਪਾਰਟਨਰ ਤੇ ਬੱਚਿਆਂ ਦਾ ਨਾਲ ਵੀਜ਼ਾ ਪਾ ਸਕਦੇ ਨੇ। ਉਸ ਤੋਂ ਇਲਾਵਾ ਚਾਹੇ ਤੁਹਾਡੀ ਪੇ 29.66 ਜਾਂ ਅਬਵ ਹੈ, ਅਨਲੈਸ ਕਿ 1.5 ਟਾਈਮਸ ਹੈ, ਫਿਰ ਵੀ ਤੁਸੀਂ ਸਕਿੱਲ ਲੈਵਲ 4 ਤੇ 5 ਤੇ ਰਹਿ ਕੇ ਆਪਣੇ ਪਾਰਟਨਰਸ ਨੂੰ support ਨਹੀਂ ਕਰ ਸਕਦੇ।
ਜੀ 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 ਸੋ ਇਹੀ ਆ ਕਿ ਤੁਸੀਂ ਆਪਣਾ ਸਕਿੱਲ ਇੰਪਰੂਵ ਕਰ ਸਕਦੇ ਆ ਤੇ ਉਸ ਤੇ ਅਪਲਾਈ ਕਰਕੇ ਤੁਸੀਂ ਆਪਣਾ ਬੁਲਾ ਸਕਦੇ ਆ।
ਹਾਂਜੀ।
ਤੇ ਹੋਰ ਕੋਈ ਆਪਸ਼ਨ ਨਹੀਂ ਹੈ ਫਿਰ ਪਾਰਟਨਰ ਨੂੰ ਉਹੀ ਸਟੂਡੈਂਟ ਵੀਜ਼ਾ ਲੈਣਾ ਪੈਣਾ ਜਾਂ ਫਿਰ ਵਰਕ ਵੀਜ਼ਾ, you know?
ਹਾਂਜੀ, ਬਟ ਇਹ ਪ੍ਰੋਬਲਮ ਇਹ ਹੁੰਦੀ ਹੈ ਨਾ ਕਿ ਜੇ ਤੇ ਕੋਈ ਔਨਸ਼ੋਰ ਹੈ, ਉਹਨਾਂ ਦਾ ਤੇ ਮੋਸਟ ਲਾਈਕਲੀ ਕਰੰਟਲੀ ਵੀਜ਼ਾ ਲੱਗਾ ਹੋਏਗਾ ਤੇ ਉਹ ਅੱਗੇ ਐਕਸਟੈਂਡ ਕਰ ਸਕਦੇ ਨੇ। ਜੇ ਪਾਰਟਨਰ ਆਫਸ਼ੋਰ ਹੈ ਤੇ ਫਿਰ ਉਹਨਾਂ ਵਾਸਤੇ ਸਟੂਡੈਂਟ ਵੀਜ਼ਾ ਜਾਂ ਜਨਰਲ ਵਿਜ਼ਿਟਰ ਵੀਜ਼ਾ ਲਾਣਾ ਉਹ ਗ੍ਰਾਂਟ ਹੋਣਾ ਔਖਾ ਹੁੰਦਾ ਹੈ।
ਔਖਾ ਆ।
ਸਟੂਡੈਂਟ ਵੀਜ਼ਾ ਤੇ ਫਿਰ ਐਲੀਜੀਬਿਲਿਟੀ ਬਣ ਜਾਂਦੀ ਹੈ ਤੇ ਆਪਾਂ ਇਸਟੈਬਲਿਸ਼ ਕਰਕੇ ਕਿ ਉਹ ਸੂਟੇਬਲ ਨੇ, ਸਟੱਡੀ ਸੂਟੇਬਲ ਹੈ, ਸਾਰਾ ਕੁਝ, ਉਹਦੇ ਸਟੂਡੈਂਟ ਵੀਜ਼ਾ ਤੇ ਉਹ ਆ ਕੇ ਚਲੋ ਆਪਣੇ ਪਾਰਟਨਰ ਨਾਲ ਵੀ ਰਹਿ ਲਿਆ, ਨਾਲ ਸਟੱਡੀ ਵੀ ਕਰ ਲਈ। But visitor visa otherwise general ਲੱਗਣਾ, ਜਦੋਂ ਕਿ ਤੁਸੀਂ ਤੁਹਾਡੇ ਪਾਰਟਨਰ ਤੁਹਾਨੂੰ ਸਪੋਰਟ ਨਹੀਂ ਕਰ ਸਕਦੇ, ਉਹ ਬਹੁਤ ਔਖਾ ਹੈ।
ਔਖਾ ਆ। ਸੋ ਮਤਲਬ ਚਾਂਸਸ ਬਹੁਤ ਘੱਟ ਹੁੰਦੇ ਆ।
ਹਾਂਜੀ।
ਮਤਲਬ ਜੇ ਕੋਈ ਮੰਨ ਲਓ ਸਪਾਊਸ ਸਟੂਡੈਂਟ ਵੀਜ਼ਾ ਵੀ ਲਗਵਾਉਣ ਲਈ ਕਹਿੰਦੇ ਆ ਤੇ ਫਿਰ ਉਹਨਾਂ ਦੇ ਬੱਚਿਆਂ ਨੂੰ ਨਾਲ ਕਿਹੜਾ ਵੀਜ਼ਾ ਦੇਣਗੇ ਉਹ?
ਸਟੂਡੈਂਟ ਜਿਹੜੇ ਆਪਣੇ ਚਿਲਡਰਨ ਨੂੰ ਵਿਜ਼ਿਟਰ ਵੀਜ਼ਾ ਤੇ ਨਾਲ ਲਿਆ ਸਕਦੇ ਨੇ, ਬਟ ਉਹਦੇ ਚ ਫਿਰ ਬੋਨਾਫਾਈਡ ਦੇ ਕੰਸਰਨ ਆ ਜਾਂਦੇ ਨੇ ਨਾ ਕਿ ਤੁਹਾਡੇ ਪਾਰਟਨਰ ਇੱਥੇ ਨੇ ਤੇ ਤੁਹਾਡੀ ਜੈਨੂਇਨ ਇੰਟੈਂਸ਼ਨ ਸਟੱਡੀ ਦੀ ਹੈ ਕਿ to be with your partner.
Yes yes
ਉਹ ਚੀਜ਼ ਆ ਜਾਂਦੀ ਹੈ, but still it's possible. But visitor visa ਜਿਹੜਾ ਹੈ ਉਹ again it's possible, but chances of visitor visa ਜਿਹੜੇ ਬਹੁਤ ਜ਼ਿਆਦਾ ਲੋ ਨੇ।
ਤੇ ਤੁਹਾਨੂੰ ਲੱਗਦਾ ਕਿ ਇਹ ਚੇਂਜ ਹੋ ਸਕਦਾ? ਕਿਉਂਕਿ ਬਹੁਤ ਸਾਰੇ ਲੋਕੀ ਇਹਦੇ ਅਗੇਂਸਟ ਵੀ ਆਵਾਜ਼ ਚੁੱਕਣਗੇ ਜਾਂ ਕੁਝ ਲੱਗਦਾ, ਕੁਝ ਚੇਂਜਸ ਹੋ ਸਕਦੇ ਇਹਦੇ ਵਿੱਚ?
ਇਨ ਨੀਅਰ ਫਿਊਚਰ ਦੇ ਵਿੱਚ ਤੇ ਇਮੀਗ੍ਰੇਸ਼ਨ ਦਾ ਪਰਪਸ ਹੀ ਇਹੀ ਹੈ ਇਸ ਟਾਈਮ ਦੇ ਉੱਤੇ ਕਿ ਨੰਬਰਸ ਘਟਾਣੇ, ਜਿਹੜੇ ਮਾਈਗ੍ਰੈਂਟ ਵਰਕਰਸ ਵੀਜ਼ਾ ਐਪਲੀਕੇਸ਼ਨਸ, ਉਹ ਨੰਬਰ ਘਟਾਣੇ, specially for lower skilled roles.
ਘਟਾਉਣੇ। ਜੀ ਜੀ ਜੀ
ਤੇ ਇਸ ਕਰਕੇ ਨੀਅਰ ਫਿਊਚਰ ਦੇ ਵਿੱਚ ਤੇ ਨੈਗੇਟਿਵ ਚੇਂਜਸ ਹੀ ਆਪਾਂ ਐਕਸਪੈਕਟ ਕਰ ਸਕਦੇ ਹਾਂ। ਪੋਜ਼ਿਟਿਵ ਜਿਹੜੀਆਂ ਹੈ ਉਹ ਅਜੇ ਨਹੀਂ ਆਪਾਂ ਐਕਸਪੈਕਟ ਕਰ ਸਕਦੇ accredited employer work visa holders, because immigration ਨੇ ਚੇਂਜਸ ਜਿਹੜੀਆਂ ਹੈ ਉਹ ਸਟੈਪਸ ਦੇ ਵਿੱਚ, ਜਿਵੇਂ ਪਹਿਲੇ ਉਹਨਾਂ ਨੇ ਕਿਹਾ ਸਕਿੱਲ ਲੈਵਲ 4 5 ਵਾਲਿਆਂ ਨੂੰ ਐਟਲੀਸਟ ਲੈਵਲ 4 ਦੀ ਰੈਲੇਵੈਂਟ ਕੁਆਲੀਫਿਕੇਸ਼ਨ ਜਾਂ 3 ਸਾਲ ਦਾ ਵਰਕ ਐਕਸਪੀਰੀਅੰਸ ਤੇ ਇੰਗਲਿਸ਼ ਲੈਂਗੁਏਜ ਉਹ ਟੈਸਟ ਚਾਹੀਦਾ ਹੈ। ਉਹ ਪਹਿਲੀ ਚੇਂਜ ਸੀਗੀ। ਹੁਣ ਸੈਕੰਡ ਜਿਹੜੀ ਪਾਰਟਨਰਸ਼ਿਪ ਵੀਜ਼ਾ ਤੇ ਆ ਗਈ ਹੈ, ਇਹ ਨੈਗੇਟਿਵ ਨਿਊਜ਼ ਹੀ ਹੋਣਗੀਆਂ, specially for skill level 4 and 5 roles.
ਜੀ ਜੀ ਤੇ ਜਿਹੜੇ Accredited EMPLOYEES ਹੈਗੇ ਆ ਹਨਾ, ਵਰਕ ਵੀਜ਼ਿਆਂ ਤੇ ਆ, ਉਹਨਾਂ ਦੇ 2 ਜਾਂ 3 ਸਾਲ ਪੂਰੇ ਹੋਣ ਵਾਲੇ ਆ। ਸੋ ਕੌਣ ਕੌਣ ਐਕਸਪੈਕਟ ਕਰ ਸਕਦਾ ਕਿ ਅੱਗੇ ਉਹਨਾਂ ਨੂੰ 2 ਸਾਲ ਦਾ ਐਕਸਟੈਂਡ ਹੋਊਗਾ ਜਾਂ ਕਿਹਨਾਂ ਨੂੰ ਨਹੀਂ ਹੋਊਗਾ? ਇਹ ਵੀ ਤੁਸੀਂ ਡਿਟੇਲ ਦੱਸੋ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਕਨਫਿਊਜ਼ਨ ਆ ਕਿ ਅੱਛਾ, ਕਿਹਨਾਂ ਨੂੰ ਹੁਣ 5 ਸਾਲ ਦਾ ਮਿਲੂਗਾ ਜਾਂ ਕਿਹਨਾਂ ਨੂੰ ਸਿਰਫ 3 ਸਾਲ ਦਾ ਹੀ ਮਿਲੂਗਾ।
ਉਹਦੇ 'ਚ ਜੇ ਤੁਸੀਂ ਅੱਗੇ ਆਪਣਾ ਵੀਜ਼ਾ ਵਧਾਉਣਾ ਚਾਹੁੰਦੇ ਹੋ 2 ਸਾਲ ਤੋਂ ਬਾਅਦ ਜਾਂ 3 ਸਾਲ ਤੋਂ ਬਾਅਦ, ਬਟ ਤੁਹਾਡਾ ਸਕਿੱਲ ਲੈਵਲ ਜਿਹੜਾ ਹੈ 4 ਜਾਂ 5 ਹੈ, ਫਿਰ ਤੁਹਾਨੂੰ ਸਕਿੱਲ ਤੁਸੀਂ ਅੱਗੇ ਨਹੀਂ ਵਧਾ ਸਕਦੇ ਅਨਲੈਸ ਤੁਹਾਨੂੰ 12 ਮਹੀਨੇ ਦਾ ਸਟੈਂਡ ਡਾਊਨ ਪੀਰੀਅਡ ਹੈ, unless you get a higher position. ਤੇ ਉਹਦੇ ਵਾਸਤੇ, ਹਾਇਰ ਪੋਜੀਸ਼ਨ ਵਾਸਤੇ ਤੁਹਾਡੀ ਐਲੀਜੀਬਿਲਿਟੀ ਵੀ ਹੋਣੀ ਚਾਹੀਦੀ ਹੈ। ਸੋ ਹਾਇਰ ਪੋਜੀਸ਼ਨ ਜਿਵੇਂ ਸਕਿੱਲ ਲੈਵਲ 1, 2, 3 ਦੇ ਵਿੱਚ ਜੇ ਤੁਹਾਨੂੰ ਰੋਲ ਮਿਲ ਜਾਂਦਾ ਹੈ 4 5 ਤੋਂ, 4 5 ਦੇ ਵਿੱਚ ਮੈਕਸਿਮਮ 3 ਇਅਰ ਡਿਊਰੇਸ਼ਨ ਜਿਵੇਂ ਹੈਗੀ ਹੈ, ਤੇ ਅੱਗੇ ਤੁਹਾਨੂੰ ਰੋਲ ਮਿਲ ਜਾਂਦਾ ਹੈ ਹਾਇਰ ਸਕਿੱਲ ਦਾ, ਤੇ ਫਿਰ ਤੁਸੀਂ ਜਿਹੜਾ ਹੈ ਉਹ 2 ਇਅਰਸ ਦਾ ਐਡੀਸ਼ਨਲ ਵੀਜ਼ਾ ਜਿਹੜਾ ਹੈ ਉਹ ਲੈ ਸਕਦੇ ਹੋ।
ਹਾਂ, ਤੇ ਇੱਕ ਜਿਹੜੀ ਉਹ ਪਹਿਲਾਂ ਅਪਡੇਟ ਆਈ ਸੀਗੀ ਕਿ ਜੇਕਰ ਤੁਸੀਂ ਕਿਸ ਜੂਨ ਤੋਂ ਬਾਅਦ ਅਪਲਾਈ ਕੀਤਾ, ਉਹਨਾਂ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਵੀ ਕੁਝ ਸੀਗੀ ਕਨਫਿਊਜ਼ਨ ਲੋਕਾਂ ਦੇ ਵਿੱਚ।
ਜਿਹੜਾ
I think accredited EMPLOYER ਜਿਹੜੇ ਵਰਕ ਵੀਜ਼ਾ ਦੀ ਗੱਲ ਕਰ ਰਹੀ ਹਾਂ ਮੈਂ,
ਹਾਂਜੀ, ਉਹ ਜਿਨ੍ਹਾਂ ਦੇ ਐਕਸਟੈਂਸ਼ਨ, ਜਿਨ੍ਹਾਂ ਦੇ 3 ਸਾਲ ਤੋਂ ਬਾਅਦ ਐਕਸਟੈਂਸ਼ਨ, ਉਹ ਪਰ ਉਹਨਾਂ ਨੂੰ ਅਪਲਾਈ ਕਰਨਾ ਪੈਂਦਾ ਹੈ EMPLOYER ਨੂੰ ਕੰਟੈਕਟ ਕਰਕੇ ਕਿ EMPLOYER ਕੋਲ ਜੇ ਉਹ ਉਹਨਾਂ ਦੇ ਅਕਾਊਂਟ 'ਚ ਟੋਕਨ ਆਇਆ ਹੈ ਕਿ ਨਹੀਂ ਆਇਆ, ਉਹੀ ਟੋਕਨ ਯੂਜ਼ ਕਰਕੇ EMPLOYER ਨੂੰ ਦੁਬਾਰਾ ਜੋਬ ਚੈੱਕ ਨਹੀਂ ਪਾਉਣਾ ਪੈਂਦਾ।
ਜਿਹੜੀ ਆਟੋਮੈਟਿਕ ਐਕਸਟੈਂਸ਼ਨ, ਹਾਂਜੀ, ਅਪਲਾਈ ਕਰਨਾ ਪੈਂਦਾ। ਜੀ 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 ਹਾਂ ਜੀ ਜੀ ਜੀ
ਬਟ ਮਾਈਗ੍ਰੈਂਟ ਵਰਕਰ ਜਿਹੜਾ ਹੈ, ਜਿਹੜਾ accredited employer work visa holder ਹੈ, ਜੇ ਐਕਸਟੈਂਡ ਉਹਨਾਂ ਨੇ ਕਰਾਉਣਾ ਹੈ ਤੇ ਉਹਨਾਂ ਨੂੰ ਰਿਕੁਆਇਰਮੈਂਟਸ ਮੀਟ ਕਰਨੀਆਂ ਪੈਣਗੀਆਂ, ਜਿਵੇਂ ਜਾਂ 3 ਸਾਲ ਦਾ ਵਰਕ ਐਕਸਪੀਰੀਅੰਸ ਜਾਂ English language test and English language test result, 3 ਸਾਲ ਦਾ ਵਰਕ ਐਕਸਪੀਰੀਅੰਸ ਜਾਂ ਲੈਵਲ 4 ਦੀ ਰੈਲੇਵੈਂਟ ਕੁਆਲੀਫਿਕੇਸ਼ਨ।
ਜੀ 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 ਹੂੰ ਜੀ। ਅੱਛਾ, ਜਿਹੜੇ ਸਟੈਂਡ ਡਾਊਨ ਪੀਰੀਅਡ ਦੀ ਆਪਾਂ ਗੱਲ ਕੀਤੀ ਹੈ ਵੀ 12 ਮਹੀਨੇ ਦਾ, ਉਹ ਹਰ ਇੱਕ ਨੂੰ ਜਿਹੜਾ ਕਰਨਾ ਪੈਣਾ ਹੈਗਾ, ਹਰ ਇੱਕ EMPLOYEE ਨੂੰ?
ਹਾਂਜੀ, ਜੇ ਉਹ ਇੱਥੇ ਰਹਿਣਗੇ ਕਿਸੇ ਹੋਰ ਵੀਜ਼ਾ 'ਤੇ ਵੀ, ਮੰਨ ਲਓ ਕਿਸੇ ਸਟੂਡੈਂਟ ਵੀਜ਼ਾ 'ਤੇ ਵੀ ਰਹਿਣਗੇ, ਜੇ 3 ਸਾਲ ਤੁਹਾਡੇ ਪੂਰੇ ਹੋ ਗਏ ਨੇ, ਤੁਸੀਂ ਸਟੂਡੈਂਟ ਵੀਜ਼ਾ 'ਤੇ ਵੀ ਰਹੋਗੇ ਜਾਂ ਤੁਸੀਂ ਵਿਜ਼ਿਟਰ ਵੀਜ਼ਾ 'ਤੇ ਵੀ ਰਹੋਗੇ, ਉਹ ਸਟੈਂਡ ਡਾਊਨ ਪੀਰੀਅਡ ਦੇ ਵਿੱਚ ਕਾਊਂਟ ਨਹੀਂ ਹੋਣਾ।
ਓਕੇ, ਜਾਣਾ ਹੀ ਪੈਣਾ ਹੈ।
ਤੁਹਾਨੂੰ 12 ਮਹੀਨੇ ਬਾਹਰ ਹੀ ਕੰਟਰੀ ਤੋਂ ਜਾਣਾ ਪਏਗਾ, ਫਿਰ ਤੁਸੀਂ ਆ ਕੇ Accredited Employer work ਵੀਜ਼ਾ ਪਾ ਸਕਦੇ ਹੋ। ਅਦਰਵਾਈਜ਼ ਤੁਸੀਂ ਬਾਕੀ ਵੀਜ਼ਾ ਪਾ ਸਕਦੇ ਹੋ, ਬਾਕੀ ਵੀਜ਼ਾਸ ਦੇ ਵਿੱਚ ਨਹੀਂ ਕੋਈ ਰਿਸਟ੍ਰਿਕਸ਼ਨ।
ਜੀ ਜੀ
ਤੇ ਉਹ ਹਰ ਇੱਕ 'ਤੇ ਇਸ ਟਾਈਮ ਹਰ ਇੱਕ 'ਤੇ ਐਪਲੀਕੇਬਲ ਹੈ ਕਿ ਜਿੱਦਾਂ ਇਮੀਗ੍ਰੇਸ਼ਨ ਕਹਿ ਰਹੀ ਹੈ ਕਿ 3 ਸਾਲ ਬਾਅਦ ਤੁਸੀਂ ਕੰਟਰੀ ਲੀਵ ਕਰਨੀ ਹੈ, ਫਿਰ ਤੁਸੀਂ ਦੁਬਾਰਾ ਆ ਕੇ Accredited Employer ਵਰਕ ਵੀਜ਼ਾ ਪਾ ਸਕਦੇ ਹੋ, ਚਾਹੇ 5 ਸਾਲ ਬਾਅਦ ਐਪਲੀਕੇਬਲ ਹੈ, ਚਾਹੇ 3 ਸਾਲ ਬਾਅਦ ਐਪਲੀਕੇਬਲ ਹੈ।
ਜੀ ਜੀ ਜੀ। ਸੋ ਜਿਹੜੇ ਇਹ Accredited Employer work ਵੀਜ਼ਾ ਤੇ ਹੈਗੇ ਆ, ਉਹਨਾਂ ਦੇ 3 ਸਾਲ ਮੰਨ ਲਓ ਪੂਰੇ ਹੋ ਜਾਂਦੇ ਆ ਤੇ ਉਹ ਨਹੀਂ ਜਾਣਾ ਚਾਹੁੰਦੇ 12 ਮਹੀਨੇ ਦੇ ਲਈ ਬਾਹਰ, ਸੋ ਉਹ ਆਪਣੇ ਵੀਜ਼ਾ, ਸਟੂਡੈਂਟ ਵੀਜ਼ਾ ਪਾ ਸਕਦੇ ਆ?
ਹਾਂਜੀ ਹਾਂਜੀ ਹਾਂਜੀ, ਉਹ ਪਾ ਸਕਦੇ ਨੇ ਅੱਗੇ ਆਪਣੀ ਸਕਿੱਲ, ਹਾਂਜੀ, ਸਕਿੱਲ ਇੰਪਰੂਵ ਕਰ ਸਕਦੇ ਨੇ, ਬਟ ਉਹ ਸਟੂਡੈਂਟ ਵੀਜ਼ਾ ਦਾ ਟਾਈਮ ਜਿਹੜਾ ਹੈ ਉਹ ਸਟੈਂਡ ਡਾਊਨ ਦੇ ਵਿੱਚ ਨਹੀਂ ਆਏਗਾ।
ਸੋ ਉਹਨਾਂ ਨੂੰ ਬਾਹਰ ਨਹੀਂ ਜਾਣ ਦੀ ਲੋੜ ਨਹੀਂ ਆਏਗਾ। ਸੋ
ਹਾਂਜੀ, ਉਹ ਇੱਦਾਂ ਹੋ ਜਾਂਦਾ ਕਈ ਵਾਰੀ ਕਿ ਇੱਕ ਪਾਰਟਨਰ ਨੇ Accredited Employer ਵਰਕ ਵੀਜ਼ਾ ਪਾਇਆ ਤੇ ਨਾਲ ਦੇ ਪਾਰਟਨਰ ਨੇ ਉਹ ਵਾਲਾ ਡਿਪੈਂਡੈਂਟ ਵੀਜ਼ਾ ਪਾਇਆ, ਉਸ ਤੋਂ ਬਾਅਦ ਦੂਜੇ ਪਾਰਟਨਰ ਨੇ Accredited Employer 3 ਸਾਲ ਦਾ ਲੈ ਲਿਆ।
ਜੀ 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 ਹਾਂ,
ਇੱਦਾਂ ਕਰਕੇ ਵੀ ਪਾਰਟਨਰਸ ਜਿਹੜੇ ਨੇ ਉਹ ਜਿਵੇਂ ਵਰਕ ਟੂਗੇਦਰ ਉਹ ਕਰ ਸਕਦੇ ਨੇ।
ਕਰ ਸਕਦੇ ਆ। ਜੀ ਜੀ ਜੀ
ਬਟ ਜਿਹੜਾ ਪਾਰਟਨਰਸ਼ਿਪ 'ਤੇ ਤੁਸੀਂ ਟਾਈਮ ਸਪੈਂਡ ਕਰੋਗੇ, ਸਟੂਡੈਂਟ ਵੀਜ਼ਾ 'ਤੇ ਕਰੋਗੇ, ਉਹ ਸਟੈਂਡ ਡਾਊਨ ਪੀਰੀਅਡ ਦੇ ਵਿੱਚ ਨਹੀਂ ਆਉਂਦਾ।
ਹੂੰ ਜੀ ਜੀ ਜੀ। ਤੇ ਹੋਰ ਕਿਹੜੀ ਖਾਸ ਨਵੀਆਂ ਅਪਡੇਟਸ ਆਈਆਂ ਜਾਂ ਫਿਰ ਇਨ ਫਿਊਚਰ ਅਸੀਂ ਐਕਸਪੈਕਟ ਕਰ ਸਕਦੇ ਹਾਂ ਇਮੀਗ੍ਰੇਸ਼ਨ ਨਿਊਜ਼ੀਲੈਂਡ ਤੋਂ?
ਇਨ ਫਿਊਚਰ 'ਤੇ ਜਿਵੇਂ ਸਕਿੱਲ ਲੈਵਲ 4 ਐਂਡ 5 ਰੋਲਸ ਵਾਸਤੇ ਹੈ, ਉਹ 'ਤੇ ਅੱਗੇ ਸਟ੍ਰਿਕਟਨੈਸ ਹੋਏਗੀ।
ਹੂੰ
ਬੈਟਰ ਇਹੀ ਹੁੰਦਾ ਹੈ ਐਪਲੀਕੈਂਟਸ ਵਾਸਤੇ, ਸਭ ਵਾਸਤੇ ਕਿ ਆਪਣੀ ਤੁਸੀਂ ਸਕਿੱਲਸ 'ਤੇ ਵੀ ਵਰਕ ਕਰੋ। ਜਿਵੇਂ ਤੁਸੀਂ Accredited Employer ਵਰਕ ਵੀਜ਼ਾ ਵੀ ਤੁਸੀਂ ਤੁਹਾਡਾ ਹੈਗਾ ਹੈ, ਜਿਵੇਂ ਕੋਈ ਕਿਚਨ ਹੈਂਡ ਹੈ, ਉਹ ਵਰਕ ਵੀਜ਼ਾ ਦੇ ਨਾਲ ਨਾਲ ਫੁੱਲ ਟਾਈਮ ਸਟੱਡੀ ਵੀ ਕਰ ਸਕਦੇ ਨੇ ਵੇਰੀਏਸ਼ਨ ਪਾ ਕੇ। ਆਪਣੇ ਨਾਲ ਸਟੱਡੀ ਨਾਲ ਨਾਲ ਕਰੀ ਜਾਓ, EMPLOYER ਨੂੰ ਕੰਟੈਕਟ ਕਰੋ। ਕਈ ਵਾਰੀ EMPLOYER ਜਿਹੜੇ ਹੈ ਇੰਡਸਟਰੀ ਟ੍ਰੇਨਿੰਗ ਆਰਗੇਨਾਈਜੇਸ਼ਨਸ ਨਾਲ ਉਹ ਤੁਹਾਡੀ professional development, as professional development ਤੁਹਾਨੂੰ ਕੋਈ ਕੋਰਸਿਸ ਕਰਵਾ ਦਿੰਦੇ ਨੇ।
ਜੀ ਜੀ
ਕੋਰਸਿਸ ਨਾਲ ਨਾਲ ਕਰਦੇ ਰਹੋ ਤੇ ਜਿਹੜਾ ਆਫ ਕੋਰਸ ਆਪਣੀ ਇੰਪਰੂਵਮੈਂਟ ਤੇ ਵੀ ਵਰਕ ਕਰੋ ਤਾਂ ਕਿ ਤੁਹਾਨੂੰ ਅੱਗੇ ਫਿਊਚਰ 'ਚ ਵੀ ਕੋਈ ਫਾਇਦਾ ਹੋਏ। ਬਾਕੀ ਜਿਹੜਾ ਰੈਜ਼ੀਡੈਂਸ ਹੈ, ਉਹਦੇ ਵਿੱਚ ਜਾਂ ਤੇ ਤੁਹਾਡੇ ਕੋਲ ਬੈਚਲਰ ਹੋਏ, ਬੈਚਲਰ ਤੋਂ ਬਿਨਾ ਜਿਹੜਾ ਹੈ ਅੱਗੇ ਰੈਜ਼ੀਡੈਂਸੀ ਦੇ ਪੁਆਇੰਟ ਨਹੀਂ ਬਣਦੇ। ਜਾਂ ਤੁਸੀਂ ਗ੍ਰੀਨ ਲਿਸਟ ਦੇ ਵਿੱਚ ਹੋਵੋ ਜਾਂ ਤੁਸੀਂ work to residence under transport sector ਹੋਵੋ ਜਾਂ ਹੈਲਥ ਕੇਅਰ ਸੈਕਟਰ ਦੇ ਅੰਡਰ ਹੋਵੋ। ਅਦਰਵਾਈਜ਼ ਸਭ ਤੋਂ ਬੁਰੀ ਨਿਊਜ਼ ਹੁੰਦੀ ਹੈ ਜਿਵੇਂ ਸ਼ੈਫਸ ਵਾਸਤੇ, ਕਿਉਂਕਿ ਉਹਨਾਂ ਦੀ ਮੋਸਟਲੀ ਕੁਆਲੀਫਿਕੇਸ਼ਨ ਹੁੰਦੀ ਹੈ ਲੈਵਲ 5, ਲੈਵਲ 4, ਲੈਵਲ 5।
Level 4, 5।
ਉਹਨਾਂ ਦੇ ਕਿਸੇ ਪਾਸੇ ਪੁਆਇੰਟ ਨਹੀਂ ਬਣਦੇ, ਨਾ ਉਹ ਗ੍ਰੀਨ ਲਿਸਟ 'ਚ ਰਹੇ ਨੇ, ਨਾ ਉਹ 6 ਪੁਆਇੰਟ ਦੇ ਅੰਡਰ ਆਉਂਦੇ ਨੇ। So of course keep working on yourself and improvement ਕਰੋ ਆਪਣੇ ਆਪ ਦੇ ਵਿੱਚ ਤਾਂ ਕਿ ਤੁਸੀਂ ਜਿਹੜਾ ਹੈ ਅਗਲੀ ਹਾਇਰ ਸਕਿੱਲ ਦੇ ਰੋਲ ਦੇ ਵਿੱਚ ਤੁਸੀਂ ਜਾ ਸਕੋ।
ਜੀ, ਸੋ ਬੇਸਿਕਲੀ ਜੇ ਮੈਂ ਕਹਾਂ ਕਿ ਹੁਣ ਇਸ ਟਾਈਮ ਤੇ ਜਿੱਦਾਂ ਪਹਿਲਾਂ ਆਸਟ੍ਰੇਲੀਆ ਨੇ ਅਨਾਉਂਸ ਕੀਤਾ ਸੀਗਾ, ਹੁਣ ਨਿਊਜ਼ੀਲੈਂਡ ਵੀ ਆਲਮੋਸਟ ਅਨਾਉਂਸ ਕਰ ਹੀ ਰਿਹਾ ਕਿ ਸਿਰਫ ਹਾਈ ਸਕਿੱਲ ਵਾਲੇ ਲੋਕਾਂ ਨੂੰ ਹੀ ਉਹ ਚਾਹੁੰਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਰਹਿਣ। ਇਸੇ ਕਰਕੇ ਸਾਰੇ ਜਿਹੜੇ ਸਖਤ ਜਿਹੜੇ ਨਿਯਮ ਲਿਆਂਦੇ ਜਾ ਰਹੇ ਨੇ ਕਿ ਸਿਰਫ ਹਾਈ ਸਕਿੱਲ ਵਾਲੇ ਲੋਕ ਹੀ ਇੱਥੇ ਰਹਿਣ ਤੇ ਇੱਥੇ ਕੰਮ ਕਰਨ, ਤੇ ਉਹ ਡੈਫੀਨਿਟਲੀ welcome ਕਰਦੇ ਨੇ, ਹਨਾ? ਸੋ ਇੰਪਰੂਵ your skill ਜੇਕਰ ਤੁਸੀਂ ਚਾਹੁੰਦੇ ਹੋ ਨਿਊਜ਼ੀਲੈਂਡ ਦੇ ਵਿੱਚ ਆਪਣਾ ਭਵਿੱਖ ਬਣਾਉਣਾ। ਐਂਡ ਆਫ ਕੋਰਸ ਤੁਸੀਂ Sukhpreet ਨਾਲ ਕੰਟੈਕਟ ਕਰ ਸਕਦੇ ਹੋ Zenith ਇੰਮਗ੍ਰੇਸ਼ਨ ਤੋਂ ਜੇਕਰ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ।
Alright, thank you, Jassi.
ਜੀ, ਇੱਕ ਮੈਂ ਜਾਣ ਤੋਂ ਪਹਿਲਾਂ ਇੱਕ ਮੈਂ ਹੋਰ ਗੱਲ ਜਿਹੜੀ ਪੁੱਛਣਾ ਚਾਹੁੰਦੀ ਸੀ, Accredited Employer ਦੇ ਵਰਕ ਵੀਜ਼ਾ ਲਈ ਨਹੀਂ ਹੈਗੀ। ਇੱਕ ਵਿਜ਼ਿਟਰ ਵੀਜ਼ਾ ਦੀ ਆਪਾਂ ਗੱਲ ਕਰਦੇ ਹਾਂ, ਜਸਟ ਅ ਸ਼ਾਰਟ ਥਿੰਗ ਕਿ ਵਿਜ਼ਿਟਰ ਵੀਜ਼ਾ ਵਾਲੇ ਜਿਹੜੇ ਇੱਥੇ ਹੈਗੇ ਆ, ਜਿਹੜੇ ਆਉਂਦੇ ਆ ਵਿਜ਼ਿਟਰ ਵੀਜ਼ਾ ਤੇ, ਜੇ ਉਹ ਵਰਕ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ ਤੇ ਉਹ ਇੱਥੇ ਰਹਿ ਕੇ ਕਰਨਾ ਸੌਖਾ ਆ ਜਾਂ ਫਿਰ ਵਾਪਸ ਜਾ ਕੇ ਉੱਥੋਂ ਅਪਲਾਈ ਕਰਨਾ ਸੌਖਾ ਆ?
ਓਨੈਸਟਲੀ ਸਟੂਡੈਂਟ ਵੀਜ਼ਾ ਚਾਹੇ ਤੁਸੀਂ ਪਾਓ, ਚਾਹੇ ਤੁਸੀਂ ਵਿਜ਼ਿਟਰ ਵੀਜ਼ਾ, ਵਰਕ ਵੀਜ਼ਾ ਪਾਓ, ਜੇ ਤੁਸੀਂ ਔਨ ਸ਼ੋਰ ਹੋ ਤੇ ਉਹ ਸੌਖਾ ਹੈ, because ਜੇ ਤੁਸੀਂ ਔਨ ਸ਼ੋਰ ਹੋ ਤੇ ਇਮੀਗ੍ਰੇਸ਼ਨ ਜਿਵੇਂ PPI further questioning ਜਿਹੜੀ ਇਮੀਗ੍ਰੇਸ਼ਨ ਨੇ ਭੇਜਣੀ ਹੁੰਦੀ ਹੈ, ਉਹਦੇ 'ਚ ਆਪਾਂ ਜਸਟੀਫਿਕੇਸ਼ਨ ਦੇ ਦੇਈਦੀ ਹੈ, ਜਿਵੇਂ ਸਟੂਡੈਂਟ ਵੀਜ਼ਾ ਦਾ ਬੋਨਾਫਾਈਡਸ ਹੋ ਗਏ ਜਾਂ ਮੈਚਿੰਗ ਸਟੱਡੀ ਦੇ ਵਿੱਚ ਪਿਛਲੀ ਸਟੱਡੀ ਨਾਲ ਨਹੀਂ ਹੈਗੀ ਜਾਂ ਗੈਪ ਜਿਹੜਾ ਤੁਹਾਡਾ ਹੈਗਾ ਹੈ ਉਹ ਆਪਾਂ ਕਵਰ ਕਰ ਲਈਦਾ, ਜ਼ਿਆਦਾ ਅੱਛੇ ਚਾਂਸਸ ਹੁੰਦੇ। ਜੇ ਤੁਸੀਂ ਆਫਸ਼ੋਰ, ਇਮੀਗ੍ਰੇਸ਼ਨ ਦੀ ਰਿਸਪੌਂਸਿਬਿਲਿਟੀ ਨਹੀਂ ਬਣਦੀ ਤੁਹਾਨੂੰ ਅੱਗੇ PPI ਭੇਜਣ ਦੀ। ਉਹ ਸਿੱਧਾ ਤੁਹਾਨੂੰ ਡਿਸੀਜਨ ਦੇ ਸਕਦੇ ਨੇ, ਕਹਿ ਸਕਦੇ ਨੇ ਕਿ ਵਾਪਸ ਜਾ ਕੇ ਦੁਬਾਰਾ ਅਪਲਾਈ ਕਰੋ। ਸੋ ਆਫ ਕੋਰਸ ਜੇ ਤੁਸੀਂ ਔਨ ਸ਼ੋਰ ਹੋ, ਤੁਸੀਂ ਵਰਕ ਵੀਜ਼ਾ ਦਾ ਪਲਾਨ ਕਰ ਰਹੇ ਹੋ ਜਾਂ ਸਟੂਡੈਂਟ ਵੀਜ਼ਾ ਦਾ ਪਲਾਨ ਕਰ ਰਹੇ ਹੋ, it's better ਕਿ ਤੁਸੀਂ ਵਿਦਇਨ New Zealand ਜਿਹੜਾ ਹੈ ਉਹ ਇੱਥੋਂ ਅਪਲਾਈ ਕਰੋ।
ਬਟ ਪਹਿਲਾਂ ਤੁਹਾਨੂੰ ਵਰਕ ਲੱਭਣਾ ਪੈਣਾ ਆ।
ਹਾਂਜੀ, ਉਹਦੇ ਵਾਸਤੇ ਜਿਹੜਾ ਹੈ ਮੇਕ ਸ਼ੋਰ ਕਿ ਜੈਨੂਇਨ ਜੌਬ ਆਫਰ ਹੋਏ, ਮੇਕ ਸ਼ੋਰ ਕਿ ਤੁਸੀਂ ਤੁਹਾਡੇ ਅੱਗੇ ਫਿਊਚਰ 'ਚ ਵੀ ਸਕੋਪ ਹੋਏ ਉਹਦੀ ਜੌਬ ਦਾ ਨਾ।
ਜੀ ਜੀ ਜੀ
ਅਦਰਵਾਈਜ਼ ਤੇ ਫਿਰ ਤੁਸੀਂ ਆਪਣੀ ਇਸ ਤੋਂ ਬੈਟਰ ਹੈ ਕਿ ਸਕਿੱਲਸ ਨੂੰ ਇੰਪਰੂਵ ਕਰੋ।
ਕਿਉਂਕਿ ਬਹੁਤ ਸਾਰੇ ਫਰਾਡ ਜਿਹੜੇ ਹੋ ਰਹੇ ਨੇ, ਜਿਹੜੇ ਵਿਜ਼ਿਟਰ ਵੀਜ਼ਾ ਤੋਂ, you know ਕੰਪਨੀਆਂ ਕਹਿੰਦੀਆਂ ਕਿ ਅਸੀਂ ਵਰਕ ਵੀਜ਼ਾ ਲਗਵਾਵਾਂਗੇ ਤੁਹਾਡਾ, ਪਰ ਉਹ ਲਗਵਾਉਂਦੇ ਨਹੀਂ, ਉਹਨਾਂ ਤੋਂ ਪੈਸੇ ਵੀ ਲੈ ਲੈਂਦੇ। ਰੀਸੈਂਟਲੀ ਮੈਂ ਦੇਖੇ ਇਹ ਫਰਾਡ। ਸੋ ਮੈਂ ਸੋਚਿਆ ਕਿ ਕਿਉਂ ਨਾ ਅਸੀਂ ਇਹ ਵੀ ਅਵੇਅਰਨੈਸ ਫੈਲਾਈਏ ਕਿ ਜਿਹੜੇ ਲੋਕੀ ਐਕਚੁਅਲੀ ਪਲਾਨ ਕਰ ਰਹੇ ਨੇ, ਪਹਿਲਾਂ ਤੁਸੀਂ ਮੇਕ ਸ਼ੋਰ ਕਰੋ ਕਿ ਤੁਹਾਡਾ ਜੈਨੂਇਨ ਵੀਜ਼ਾ ਅਪਲਾਈ ਕੀਤਾ ਜਾ ਰਿਹਾ ਹੈ ਤੇ ਫਿਰ ਹੀ ਤੁਸੀਂ ਉਹਨਾਂ ਨੂੰ ਕੋਈ ਫੰਡਸ ਦਿਓ, ਰਾਈਟ?
ਹਾਂਜੀ, ਰਾਈਟ, ਆਫ ਕੋਰਸ। ਦੇਖੋ, ਜੇ ਤੁਸੀਂ ਨਹੀਂ ਪ੍ਰੋਪਰ ਆਪਣੀ ਚੈਕਿੰਗ ਆਪ ਆਪਣੇ ਵੱਲੋਂ ਤੁਸੀਂ ਨਹੀਂ ਪ੍ਰੋਐਕਟਿਵ ਹੋਵੋਗੇ ਤੇ ਤੁਹਾਡਾ ਸਾਰਾ ਹੀ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਨਗੇ। So just be careful.
ਜੀ, thank you so much Sukhpreet, ਇੱਕ ਵਾਰੀ ਫਿਰ ਤੋਂ ਇੰਨੀ ਵਧੀਆ ਸਾਨੂੰ ਜਾਣਕਾਰੀ ਦੇਣ ਦੇ ਲਈ ਤੇ ਸਾਡੇ ਦਰਸ਼ਕਾਂ ਨੂੰ। ਸੋ ਜ਼ਰੂਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕੋਈ ਵੀ ਵੀਜ਼ਾ, ਭਾਵੇਂ ਉਹ work visa, student visa, visitor visa ਜਾਂ ਫਿਰ Accredited Employer work visa, ਕੋਈ ਵੀ ਵੀਜ਼ਾ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ Zenith ਇੰਮਗ੍ਰੇਸ਼ਨ ਤੋਂ Sukhpreet ਜੀ ਦੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ।
ਠੀਕ, thank you Jassi.
Thank you so much ਜੀ, ਸਤਿ ਸ਼੍ਰੀ ਅਕਾਲ।